ਪਰ ਸੰਵਿਧਾਨ ਦੇ ਮੁਤਾਬਕ ਪ੍ਰਧਾਨ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ, ਖੁੱਲ੍ਹੀ ਦਾੜ੍ਹੀ ਹੋਣੀ ਚਾਹੀਦੀ ਹੈ, ਦਾੜ੍ਹੀ ਰੰਗਦਾ ਨਹੀਂ ਹੋਣਾ ਚਾਹੀਦਾ। ਕੀ ਕੀ ਇਹਨਾਂ ਕੋਲ ਸਾਰੀ ਪਾਰਟੀ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਉੱਪਰ ਦੀ ਕਿਰਪਾਨ ਪਾਉਂਦਾ ਹੋਵੇ, ਦਾੜ੍ਹੀ ਖੁੱਲ੍ਹੀ ਰੱਖਦਾ ਹੋਵੇ। ਹੁਣ ਵੀ ਉਹਨਾਂ ਨੇ ਸਰਦਾਰ ਭੂੰਦੜ ਨੂੰ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਬਣਾਇਆ, ਜਿਹੜੇ ਕਿ ਅੰਮ੍ਰਿਤਧਾਰੀ ਵੀ ਹੈ ਨਹੀਂ ਤੇ ਦਾੜ੍ਹੀ ਬੰਨ੍ਹਦੇ ਹੁਣ ਸ਼ਾਇਦ ਅੱਜ ਪਤਾ ਲੱਗਾ ਸ਼ਾਇਦ ਅੰਮ੍ਰਿਤ ਛਕਣ ਜਾਣਗੇ ਜਾਂ ਗਏ। ਜਦੋਂ ਉਹਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ ਤੇ ਪੰਜ ਮਿੰਟ ਦੇ ਵਿੱਚ ਵਿੱਚ ਅੰਮ੍ਰਿਤਸਰ ਸਾਹਿਬ ਦੀ ਪ੍ਰੈਸ ਦੇ ਸਾਹਮਣੇ ਉਹਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੈਂ ਪੱਕੇ ਤੌਰ ਤੇ ਅਸਤੀਫਾ ਦਿੱਤਾ ਤੇ ਹੁਣ ਜਿਹੜੀ ਮੇਰੀ ਅਕਾਲੀ ਦਲ ਦੀ ਕੋਰ ਕਮੇਟੀ ਹੈ ਜਾਂ ਕਾਰਜਕਾਰਨੀ ਹੈ ਜਾਂ ਅਹੁਦੇਦਾਰ ਨੇ, ਉਹ ਆਪਣਾ ਪ੍ਰਧਾਨ ਚੁਣ ਲੈਣ। ਜਦੋਂ ਕਿਸੇ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਉਹ ਕਿਸੇ ਅਹੁਦੇ ਤੇ ਨਹੀਂ ਰਹਿ ਸਕਦਾ। ਇਸ ਵਾਸਤੇ ਤੁਰੰਤ ਅੱਜ ਵੀ ਆ ਮੇਰੀ ਹੁਣ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਜੇ ਸੁਖਬੀਰ ਸਿੰਘ ਬਾਦਲ ਸੁਣਦੇ ਆ ਤਾਂ ਉਹਨਾਂ ਨੂੰ ਤੁਰੰਤ ਅਸਤੀਫਾ ਦੇ ਕੇ, ਕਿਉਂਕਿ ਹੁਣ ਉਹ ਤਨਖਾਹੀਆ ਕਰਾਰ ਆ, ਹੁਣ ਕਿਸੇ ਨੂੰ ਪ੍ਰਧਾਨ ਨਹੀਂ ਬਣਾ ਸਕਦਾ, ਕਿਸੇ ਨੂੰ ਪ੍ਰਧਾਨ ਥਾਪ ਨਹੀਂ ਸਕਦਾ, ਕਿਸੇ ਨੂੰ ਆਪਣੀ ਸ਼ਕਤੀ ਨਹੀਂ ਦੇ ਸਕਦਾ, ਕਿਉਂਕਿ ਤਨਖਾਹੀਆ ਤਾਂ ਉਹ ਆਪਣੀ ਪਾਰਟੀ ਤੇ ਛੱਡੇ ਕਿ ਪਾਰਟੀ ਕਿਹਨੂੰ ਪ੍ਰਧਾਨ ਬਣਾਉਂਦੀ ਹੈ, ਪਾਰਟੀ ਕਿਹਨੂੰ ਚਾਹੁੰਦੀ ਹੈ, ਪਾਰਟੀ ਦੇ ਕਿਹਦੇ ਵਿੱਚ ਹਿੱਤ ਹੈ, ਉਹਨੂੰ ਇਹ ਇਹ ਕਰਨਾ ਚਾਹੀਦਾ। ਦੂਸਰੀ ਗੱਲ, ਇਹ ਇੱਕ ਦਿਨ ਦੀ ਗੱਲ ਨਹੀਂ ਕਿ ਦੇਖੋ ਦੋ ਹਜ਼ਾਰ ਸੱਤ ਤੋਂ ਲੈ ਕੇ ਵਾਪਰਦੀਆਂ ਘਟਨਾਵਾਂ ਦਾ ਬਾਰ-ਬਾਰ ਜ਼ਿਕਰ ਵੀ ਹੁੰਦਾ ਰਿਹਾ, ਬਾਰ-ਬਾਰ ਮੰਗ ਵੀ ਉੱਠਦੀ ਰਹੀ। ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਤੇ ਡਿਪਟੀ ਸੀ ਸੀ ਐਮ ਸੀਗਾ, ਉਪ ਮੁੱਖ ਮੰਤਰੀ ਸੀ, ਸਟੇਟ ਦਾ ਗ੍ਰਹਿ ਮੰਤਰੀ ਸੀ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੈ ਉਹਨੂੰ ਤਾਂ ਫਖਰੇ ਕੌਮ ਦਿੱਤਾ ਜਾ ਰਿਹਾ ਤੇ ਪੁੱਤਰ ਨੂੰ ਤਨਖਾਹੀਆ ਕਰਾਰ, ਜਿਹੜੇ ਡਿਪਟੀ ਸੀ। ਅੱਜ ਦੀ ਪ੍ਰੈਸ ਕਾਨਫਰੰਸ ਮੈਂ ਵਿਸ਼ੇਸ਼ ਤੌਰ ਤੇ ਇਹ ਕਹਿਣਾ ਚਾਹੁੰਦਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਤੀ ਰੂਪ ਵਿੱਚ ਦੇ ਕੇ ਆਏ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੋ ਫਖਰੇ ਕੌਮ ਅਵਾਰਡ ਦਿੱਤੇ ਗਏ ਆ ਉਹ ਉਹਨਾਂ ਤੋਂ ਵਾਪਸ ਲਏ ਜਾਣ, ਕਿਉਂਕਿ ਉਹ ਡਿਜ਼ਰਵ ਹੀ ਨਹੀਂ ਕਰਦੇ। ਉਹਨਾਂ ਤੇ ਜੋ ਦੋਸ਼ ਲੱਗੇ, ਜੋ ਸਾਬਤ ਹੋ ਰਹੇ ਅੱਜ, ਇੱਕ ਤਾਂ ਹੁੰਦਾ ਦੋਸ਼ ਲਾ ਦੇਣੇ, ਇੱਕ ਅੱਜ ਅਕਾਲ ਤਖਤ ਸਾਹਿਬ ਤੇ ਸਾਬਤ ਹੋ ਰਹੇ ਨੇ। ਇਸ ਕਰਕੇ ਭਾਵੇਂ ਉਹ ਅੱਜ ਦੁਨੀਆ 'ਚ ਨਹੀਂ ਰਹੇ, ਪਰ ਅਵਾਰਡ ਤਾਂ ਇਹਨਾਂ ਦੇ ਘਰੇ ਹੀ ਪਿਆ ਨਾ। ਦੁਨੀਆ ਦੇ ਵਿੱਚ ਤਾਂ ਇੱਕ ਉਜਾਗਰ ਹੈ ਨਾ ਨਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਸਫੀਲ ਤੇ ਖੜ੍ਹ ਕੇ ਉਹਨਾਂ ਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ। ਉਹ ਵਾਪਸ ਲੈਣਾ ਚਾਹੀਦਾ ਤਾਂ ਕਿ ਪਤਾ ਲੱਗੇ ਕੌਮ ਨੂੰ ਕਿ ਇਹ ਜਿਹੜੇ ਬੰਦੇ ਇਹੋ ਜਿਹੇ ਗੁਨਾਹੀਏ ਹੋਣ ਉਹਨਾਂ ਨੂੰ ਇਹੋ ਜਿਹੇ ਅਵਾਰਡ ਨਹੀਂ ਦਿੱਤੇ ਜਾ ਸਕਦੇ। ਸੋ ਦੂਸਰੀ ਮੈਂ ਬੇਨਤੀ ਕਰਾਂ ਕਿ ਜਿਹੜੇ ਬੰਦੇ ਨਾਲ ਦੇ ਮਿਨਿਸਟਰੀਆਂ 'ਚ ਰਹੇ, ਉਹ ਭਾਵੇਂ ਅੱਜ ਬਾਗੀ ਕਹਿ ਲਓ, ਉਹ ਕਹਿੰਦੇ ਅਸੀਂ ਬਾਗੀ ਆ, ਇਹ ਦਾਗੀ ਆ, ਚਲੋ ਇਹਨਾਂ ਨੇ ਉਹਨਾਂ ਨੇ ਆਪਦਾ ਸਪਸ਼ਟੀਕਰਨ ਤਾਂ ਆਪ ਦੇਣਾ, ਉਹਨਾਂ ਨੂੰ ਵੀ ਬਿਨਾਂ ਦੇਰ ਆਪਣੇ ਅਹੁਦੇ ਜਿਹੜੇ ਅੱਜ ਉਹਨਾਂ ਕੋਲੇ ਅਹੁਦੇ ਹੈਗੇ ਆ, ਭਾਵੇਂ ਕਿਸੇ ਨੂੰ ਕੁਛ ਬਣਾਤਾ, ਕਿਸੇ ਨੂੰ ਕੁਛ ਬਣਾਤਾ, ਉਹਨਾਂ ਨੂੰ ਵੀ ਆਪਣੇ ਅਹੁਦੇ ਛੱਡ ਦੇਣੇ ਚਾਹੀਦੇ ਆ। ਉਹਨਾਂ ਤੋਂ ਨਵੀਂ ਜਨਰੇਸ਼ਨ ਹੈਗੀ ਹੈ, ਉਹਨਾਂ ਨੂੰ ਅੱਗੇ ਲਿਆਉਣ, ਉਹਨਾਂ ਨੂੰ ਅੱਗੇ ਮੌਕਾ ਦੇ ਦੇਣ ਵੀ ਸਾਡੇ ਕੋਲ ਗਲਤੀਆਂ ਹੋਈਆਂ, ਅਸੀਂ ਕੁਤਾਹੀਆਂ ਕੀਤੀਆਂ ਤੇ ਅਸੀਂ ਭੁਗਤਾਂਗੇ, ਉਹਦੇ ਤੋਂ ਬਾਅਦ ਅਸੀਂ ਆਪਣਾ ਇਸ ਅਕਾਲੀ ਦਲ ਦੀ ਸੇਵਾ 'ਚ ਆ ਸਕਦੇ ਹਾਂ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਵੈਸੇ ਤਾਂ ਇਹ ਸਿੰਘ ਸਾਹਿਬਾਨਾਂ ਦਾ ਖੇਤਰ ਹੈ, ਉਹਦੇ ਵਿੱਚ ਦਖਲ ਨਹੀਂ ਦਿੱਤਾ ਜਾ ਸਕਦਾ, ਪਰ ਇੱਕ ਸਲਾਹ ਦੇ ਤੌਰ 'ਤੇ, ਕਿਉਂਕਿ ਮੈਂ ਖੁਦ ਜਥੇਦਾਰ ਰਿਹਾ, ਇਹਨਾਂ ਨੂੰ ਇੱਕ ਵਿਦਵਾਨਾਂ ਦਾ, ਸਿੱਖ ਵਿਦਵਾਨਾਂ ਦਾ, ਜਿਹਦੇ ਵਿੱਚ ਜਿਹੜੇ ਜੁਡੀਸ਼ਰੀ ਨੂੰ ਜਾਣਦੇ ਹੋਣ, ਜਿਹੜੇ ਕਾਨੂੰਨ ਨੂੰ ਜਾਣਦੇ ਹੋਣ, ਹਿਸਟਰੀ ਨੂੰ ਜਾਣਦੇ ਹੋਣ, ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਜਾਣਦੇ ਹੋਣ, ਉਹਨਾਂ ਦਾ ਇੱਕ ਪੈਨਲ ਬਣਾਉਣਾ ਚਾਹੀਦਾ। ਉਹਦੇ ਵਿੱਚੋਂ ਇਹ ਕੇਸ ਅਲੱਗ-ਅਲੱਗ ਕਰ ਲੈਣੇ ਚਾਹੀਦੇ ਆ ਵੀ ਆ ਜਿਵੇਂ ਬਹਿਬਲ ਕਲਾਂ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦੀਆਂ ਸੰਗਤਾਂ ਦੇ ਗੋਲੀਆਂ ਚਲਾਈਆਂ ਗਈਆਂ, ਸਰਦਾਰ ਸੁਖਬੀਰ ਸਿੰਘ ਗ੍ਰਹਿ ਮੰਤਰੀ ਸੀਗਾ, ਦੋ ਬੰਦਿਆਂ ਦੇ ਕਤਲ ਹੋ ਗਏ। ਇਹੋ ਜਿਹੇ ਕੇਸ ਅਲੱਗ ਕੱਢ ਲੈਣੇ ਚਾਹੀਦੇ ਆ। ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਰੂੜੀਆਂ ਦੇ ਉੱਤੇ ਪੱਤੇ ਰੋਲੇ ਗਏ, ਘਰ ਘਰ ਦੀ ਤਲਾਸ਼ੀ ਲੈਂਦੇ ਆ ਲੈਂਦੇ ਆ ਵਿੱਚੋਂ ਰੋਕ ਦਿੱਤੀ ਗਈ ਵੀ ਇਹ ਤਲਾਸ਼ੀ ਨਹੀਂ ਹੋਣੀ ਚਾਹੀਦੀ। ਉਹਦੇ ਕੀ ਕਾਰਨ ਸੀ? ਜੋ ਸਰਦਾਰ ਖੱਟੜੇ ਨੇ ਗੱਲਾਂ ਕਹੀਆਂ ਉਹ ਵੀ ਲੈ ਲੈਣੀ ਚਾਹੀਦੀਆਂ। ਅੱਜ ਇਹ ਦੂਜੇ ਪਾਸੇ ਚੱਲੇ ਹੋਏ ਨੇ। ਜੇ ਪ੍ਰਦੀਪ ਕਲੇਰ ਕਹਿੰਦਾ ਵੀ ਆਹ ਗੱਲ ਮੇਰੇ ਕੋਲੇ ਮੰਨੇ ਆ, ਫਲਾਣੇ ਟਾਈਮ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਮਿਲਣ ਗਏ ਸੀ, ਉਹ ਕਹਿੰਦੇ ਤੂੰ ਤਾਂ ਦੋਸ਼ੀ ਆ। ਉਹ ਤਾਂ ਦੋਸ਼ੀ ਹੈਗਾ, ਉਹ ਤਾਂ ਵਾਅਦਾ ਮਾਫ। ਇਹਦੇ ਵਾਸਤੇ ਜੇ ਆਪਾਂ ਕਹੀਏ ਤੂੰ ਦੋਸ਼ੀ ਹੈ ਤੇ ਮੇਰਾ ਦੋਸ਼ ਤਾਂ ਦੇਖੋ, ਮੈਂ ਬੇਦੋਸ਼ ਤਾਂ ਹੋ ਨਹੀਂ ਸਕਦਾ। ਗੱਲ ਚੱਲ ਰਹੀ ਹੈ ਕਿ ਜਿਹੜੇ ਤੁਸੀਂ ਦੋਸ਼ ਕੀਤੇ ਹੈ, ਤੁਸੀਂ ਜਿਹੜੇ ਲੁਕ ਛਿਪ ਕੇ ਸੀਕ੍ਰੀਟ ਮੀਟਿੰਗਾਂ ਕੀਤੀਆਂ ਹੈ, ਉਹਨਾਂ ਦਾ ਜਵਾਬ ਤੁਹਾਨੂੰ ਅਕਾਲ ਤਖਤ ਤੇ ਦੇਣਾ ਪੈਣਾ। ਉਹਦੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਪੰਜ ਸਿੰਘ ਸਾਹਿਬਾਨਾਂ ਨੂੰ ਪੈਨਲ ਬਣਾ ਦੇਣਾ ਚਾਹੀਦਾ। ਇਹਦੇ 'ਚ ਬਿਲਕੁਲ ਕਾਹਲੀ ਨਹੀਂ ਕਰਨੀ ਚਾਹੀਦੀ ਕਿ ਦੇਖੋ, ਪਹਿਲਾਂ ਜਦੋਂ ਸੌਦਾ ਸਾਧ ਨੂੰ ਮਾਫੀ ਦਿੱਤੀ, ਸਿੱਖ ਨਾ ਭਾਵਨਾਵਾਂ ਭੜਕ ਗਈਆਂ, ਬਹੁਤ ਸਾਰਾ ਨੁਕਸਾਨ ਹੋਇਆ, ਅੱਗਾਂ ਲੱਗ ਗਈਆਂ, ਫਿਰ ਇਹ ਉਹ ਉਹ ਤੋਂ ਜੇ ਦਿੱਤੀ ਹੋਈ ਮਾਫੀ ਸੀ ਵਾਪਸ ਲੈਣੀ ਪਈ। ਇਹੋ ਜਿਹਾ ਕਾਂਡ ਨਾ ਵਾਪਰੇ, ਇਹਦੇ 'ਚ ਬਿਲਕੁਲ ਕੋਈ ਕਾਹਲੀ ਨਾ ਕਰਨ, ਜਲਦਬਾਜ਼ੀ ਨਾ ਕਰਨ। ਇਹ 'ਚ ਬਹੁਤ ਪੁਣ ਛਾਣ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸਿੱਖ ਭਾਵਨਾਵਾਂ ਦੀਆਂ ਤਰਜਮਾਨੀਆਂ ਦੇ ਅਨੁਸਾਰ ਸਾਰਾ ਇਹ ਕੇਸ ਸਾਹਮਣੇ ਲਿਆ ਕੇ ਫਿਰ ਸਜ਼ਾ ਦੇ ਤਕਾਜ਼ੇ 'ਤੇ ਜਾਣਾ ਚਾਹੀਦਾ, ਤਾਂ ਇਹ ਤੋਂ ਪ੍ਰਧਾਨਗੀ ਲਈ ਜਾ ਰਹੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੇ ਸੁਖਬੀਰ ਸਿੰਘ ਬਾਦਲ ਅੱਜ ਵੀ ਪ੍ਰਧਾਨਗੀ ਨਹੀਂ ਛੱਡੂਗਾ, ਕੀ ਪ੍ਰਧਾਨਗੀ ਰੱਖ ਲੂਗਾ? ਨਹੀਂ ਰਹਿ ਸਕਦੀ, ਪ੍ਰਧਾਨਗੀ ਨਹੀਂ ਰਹਿ ਸਕਦੀ ਇਹਦੇ ਕੋਲੇ, ਕਿਉਂਕਿ ਇਹਨੂੰ ਹੁਣ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਹੁਣ ਤਾਂ ਵੈਸੇ ਹੀ ਸੋਚ ਲੈਣਾ ਚਾਹੀਦਾ ਕਿੰਨੇ ਇਹਦੇ ਨਾਲ ਜਥੇਦਾਰ ਨੇ, ਕਿੰਨੇ ਸ਼੍ਰੋਮਣੀ ਕਮੇਟੀ ਮੈਂਬਰ ਨੇ, ਕਿੰਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਰਹਿ ਚੁੱਕੇ ਨੇ। ਕੋਈ ਇਹਨੂੰ ਕਹਿਣ ਵਾਲਾ ਨਹੀਂ ਕਿ ਪ੍ਰਧਾਨ ਜੀ ਹੁਣ ਤੁਸੀਂ ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਆ, ਤੁਸੀਂ ਨਹੀਂ ਰਹਿ ਸਕਦੇ। ਇਸ ਕਰਕੇ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਵੀ ਇਹ ਤੋਂ ਪਾਰਟੀ ਪ੍ਰਧਾਨਗੀ ਖੋਹ ਨਹੀਂ ਸਕਦੀ, ਉਹ ਤਾਂ ਖੋਹੀ ਜਾਏਗੀ, ਖੋਹੀ ਜਾ ਰਹੀ ਹੈ।
ਬਿਲਕੁਲ, ਮੈਂ ਸਪਸ਼ਟ ਸ਼ਬਦਾਂ 'ਚ ਕਹਿਣਾ ਚਾਹੁੰਦਾ ਹੈ ਕਿ ਸੁਖਬੀਰ ਨੂੰ ਕਿਸੇ ਅਹੁਦੇ ਤੇ, ਕਿਸੇ ਸਰਪੰਚੀ ਦੇ ਅਹੁਦੇ ਤੋਂ ਲੈ ਕੇ ਮੁੱਖ ਮੰਤਰੀ ਦੇ ਤੱਕ ਕਿਸੇ ਅਹੁਦੇ ਤੇ ਨਹੀਂ ਰਹਿਣਾ ਚਾਹੀਦਾ। ਇਹਨੂੰ ਤਾਂ ਜ਼ਿੰਦਗੀ ਸਿਮਰਨ ਕਰਨਾ ਚਾਹੀਦਾ ਹੈ, ਪਸ਼ਚਾਤਾਪ ਕਰਨਾ ਚਾਹੀਦਾ ਹੈ, ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਇਹਦੇ ਕੀਤੇ ਗੁਨਾਹ ਕਿਤੇ ਸ਼ਾਇਦ ਗੁਰੂ ਬਖਸ਼ ਦੇਵੇ।